ਸਿਲਵਰ ਵਾਟਿਕਾ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਤਿੰਨ ਰੋਜ਼ਾ ਸਪੋਰਟਸ ਮੀਟ ਦੋ ਹਜ਼ਾਰ ਪੱਚੀ ਕਰਵਾਈ ਜਾ ਰਹੀ ਹੈ, ਜੋ ਕਿ ਮਿਤੀ ਇੱਕ, ਦੋ ਅਤੇ ਤਿੰਨ ਦਸੰਬਰ ਨੂੰ ਦੋ ਹਜ਼ਾਰ ਪੱਚੀ ਨੂੰ ਹੈ। ਇਸ ਸਪੋਰਟਸ ਮੀਟ ਦੇ ਵਿੱਚ ਹਰ ਸਾਲ ਹਰ ਸਕੂਲ ਦਾ ਹਰ ਇੱਕ ਬੱਚਾ ਪਾਰਟੀਸਪੇਟ ਕਰਦਾ ਹੈ। ਅੱਜ ਸਕੂਲ ਦਾ ਤੀਸਰਾ ਦਿਨ ਹੈ। ਤੀਸਰੇ ਦਿਨ ਦੇ ਵਿੱਚ ਸਾਡੇ ਚੀਫ ਗੈਸਟ ਮਿਸ ਸਿਮਰਨ ਕੌਰ ਮੱਤੀ, ਸਬ ਇੰਸਪੈਕਟਰ ਪੰਜਾਬ ਪੁਲਿਸ। ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਸਿਮਰਨ ਇਸੇ ਸਕੂਲ ਦੇ ਦੋ ਹਜ਼ਾਰ ਸਤਾਰਾਂ ਦੇ ਬੈਚ ਆਊਟ ਬੈਚ ਦੇ ਪਾਸ ਆਊਟ ਨੇ। ਸਿਮਰਨ ਦੋ ਹਜ਼ਾਰ ਪੰਜ ਦੇ ਵਿੱਚ ਫਸਟ ਕਲਾਸ ਦੇ ਵਿੱਚ ਸਕੂਲ ਵਿੱਚ ਆਈ ਸੀ ਅਤੇ ਇਹਨਾਂ ਨੇ ਦੋ ਹਜ਼ਾਰ ਸਤਾਰਾਂ ਵਿੱਚ ਟਵੈਲਥ ਪਾਸ ਆਊਟ ਕੀਤੀ। ਸਿਮਰਨ ਬਹੁਤ ਵਧੀਆ ਸਟੂਡੈਂਟ ਸੀ। ਇਹਨਾਂ ਨੇ ਪੜ੍ਹਦੇ ਹੋਏ Ministry of Human Resources, Government of India, Smriti Irani ਵੱਲੋਂ ਕਾਫੀ ਜ਼ਿਆਦਾ ਮੈਡਲਸ ਅਤੇ ਸਰਟੀਫਿਕੇਟਸ ਪ੍ਰਾਪਤ ਕੀਤੇ। ਸਿਮਰਨ ਬਹੁਤ ਹੀ ਵਧੀਆ ਸਟੂਡੈਂਟ ਰਹੇ ਨੇ ਆਪਣੇ ਟਾਈਮ ਦੇ ਵਿੱਚ ਤੇ ਨੀਡਰ ਹੋ ਕੇ ਇਹਨਾਂ ਨੇ ਕੰਮ ਕੀਤਾ। ਦੋ ਹਜ਼ਾਰ ਇੱਕੀ ਬੈਚ ਦੇ ਇਹ ਸਬ ਇੰਸਪੈਕਟਰ ਦੇ ਪੰਜਾਬ ਪੁਲਿਸ ਦੇ ਵਿੱਚ ਭਰਤੀ ਨੇ। ਅਸੀਂ ਇਹਨਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਸਕੂਲ ਤੇ ਆਉਣ ਦੇ।
ਤੁਹਾਨੂੰ ਕੀ ਮਾਣ ਮਹਿਸੂਸ ਹੋ ਰਿਹਾ ਕਿ ਤੁਹਾਡੇ ਸਕੂਲ ਦੇ ਵਿੱਚੋਂ ਪੜ੍ਹੇ ਹੋਏ ਅੱਜ ਬੱਚੇ ਚੰਗੀਆਂ ਪੋਜੀਸ਼ਨਾਂ ਤੇ ਚੰਗੀਆਂ ਅਹੁਦਿਆਂ ਉੱਤੇ ਬਿਰਾਜਮਾਨ ਹੋ ਰਹੇ ਨੇ? ਤੁਸੀਂ ਕੀ ਬੱਚਿਆਂ ਨੂੰ ਕੀ ਸੰਦੇਸ਼ ਦਿਓਗੇ?
ਅਸੀਂ ਮਿਸ ਸਿਮਰਨ ਕੌਰ ਨੂੰ ਬੁਲਾ ਕੇ ਬੱਚਿਆਂ ਨੂੰ ਇਹ ਦਿਖਾਇਆ ਹੈ ਕਿ ਪੜ੍ਹਾਈ ਬੱਚਿਆਂ ਦੇ ਸਾਰੀ ਉਮਰ ਕੰਮ ਆਉਂਦੀ ਹੈ। ਜੋ ਬੱਚਾ ਆਪਣੀ ਮਿਹਨਤ ਕਰਦਾ ਹੈ ਤੇ ਬੱਚਾ ਪੜ੍ਹਾਈ ਦੇ ਵਿੱਚ ਜਿੰਦ ਜਾਨ ਲਾ ਕੇ ਪੜ੍ਹਦਾ ਹੈ, ਉਹ ਸਿਮਰਨ ਹੋਰਾਂ ਦੀ ਤਰ੍ਹਾਂ ਇੱਕ ਚੰਗੀ ਕੁਰਸੀ ਹਾਸਲ ਕਰਦਾ ਹੈ ਅਤੇ ਜੋ ਬੱਚੇ ਪੜ੍ਹਾਈ ਵਿੱਚ ਵਧੀਆ ਕਰਦੇ ਹਨ, ਮਿਹਨਤ ਕਰਦੇ ਹਨ, ਉਹ ਨਸ਼ਿਆਂ ਤੋਂ ਬਹੁਤ ਜ਼ਿਆਦਾ ਦੂਰ ਰਹਿੰਦੇ ਹਨ।
ਮੈਡਮ ਸਿਮਰਨ ਜੀ, ਤੁਸੀਂ ਇਸ ਸਕੂਲ ਦੇ ਵਿੱਚੋਂ ਪਾਸ ਆਊਟ ਹੋ ਕੇ ਅੱਜ ਸਬ ਇੰਸਪੈਕਟਰ ਪੰਜਾਬ ਪੁਲਿਸ ਵਿੱਚ ਸੇਵਾ ਨਿਭਾ ਰਹੇ ਹੋ। ਤੁਹਾਡਾ ਇਸ ਸਕੂਲ ਵਿੱਚ ਕੀ ਐਕਸਪੀਰੀਅੰਸ ਰਿਹਾ ਔਰ ਤੁਸੀਂ ਕੀ ਸੰਦੇਸ਼ ਦਿਓਗੇ ਦੂਸਰੇ ਬੱਚਿਆਂ ਨੂੰ ਜੋ ਇਸ ਸਕੂਲ ਵਿੱਚ ਪੜ੍ਹ ਰਹੇ ਨੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਪ੍ਰੋਬੇਸ਼ਨਲ ਸਬ ਇੰਸਪੈਕਟਰ ਸਿਮਰਨ ਪੰਜਾਬ ਪੁਲਿਸ ਵਿੱਚ ਸੇਵਾਵਾਂ ਨਿਭਾ ਰਹੀ ਹਾਂ। ਮੇਰੀ ਸਕੂਲਿੰਗ ਇਸੇ ਸਕੂਲ ਤੋਂ ਹੈ। ਮੈਂ ਆਪਣੀ ਬਾਰਾਂ ਸਾਲ ਦੀ ਪੜ੍ਹਾਈ ਇਸ ਸਕੂਲ ਤੋਂ ਹਾਸਿਲ ਕੀਤੀ। ਜੋ ਕੁਝ ਸਿੱਖਿਆ ਇਸ ਸਕੂਲ ਤੋਂ, ਆਪਣੇ ਟੀਚਰਸ ਤੋਂ ਸਿੱਖਿਆ, ਜਿਨ੍ਹਾਂ ਦੀ ਬਦੌਲਤ ਅੱਜ ਮੈਂ ਇਸ ਮੁਕਾਮ 'ਤੇ ਹਾਂ ਅਤੇ ਮੈਂ ਐਪਰੀਸ਼ੀਏਟ ਕਰਦੀ ਹਾਂ ਸਕੂਲ ਵੱਲੋਂ ਜੋ ਇਹ ਇਵੈਂਟਸ ਔਰਗਨਾਈਜ਼ ਕਰਵਾਏ ਜਾਂਦੇ ਨੇ ਹਰ ਸਾਲ, ਐਨੂਅਲ ਸਪੋਰਟਸ ਮੀਟ, ਬਾਕੀ ਹੋਰ ਫੰਕਸ਼ਨਸ।